ਗੱਲ ਕਰਦੇ ਹਾਂ ਆਪਾਂ ਅੱਜ ਰਾਈ ਘਾਹ ਦੀ ਹੇਅ ਬਣਾਈ ਹੋਈ ਜਿਹੜੀ। ਕੁਛ ਟਾਈਮ ਪਹਿਲਾਂ ਆਪਾਂ ਇਹ ਹੇਅ ਜਿਹੜਾ ਹੈਗਾ ਸਰਦੀ ਦੇ ਵਿੱਚ ਆਪਾਂ ਉਦੋਂ ਕੱਟ ਕੇ ਸੁਕਾ ਕੇ ਸਟੋਰ ਕੀਤਾ ਸੀ, ਔਰ ਅੱਜ ਸਮਾਂ ਜਿਹੜਾ ਆਪਾਂ ਇਸ ਸਮੇਂ ਆਪਾਂ ਇਹਨੂੰ ਯੂਜ਼ ਕਰ ਰਹੇ ਹਾਂ ਆਪਣੇ ਕਾਫਸ ਦੇ ਵਿੱਚ, ਜਿਹੜੇ 5-6 ਮਹੀਨੇ ਦੇ ਕਾਫਸ ਨੇ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਹੇਅ ਨੂੰ ਖਾ ਰਹੇ ਆ। ਇਹਨੂੰ ਆਪਾਂ ਸਾਈਲੇਜ ਔਰ ਫੀਡ ਦੇ ਵਿੱਚ ਮਿਕਸ ਕਰਕੇ ਦਿੰਦੇ ਆ। ਬਹੁਤ ਵਧੀਆ ਖਾਂਦੇ ਵੀ ਆ ਔਰ ਗਰੋਥ ਵੀ ਬਹੁਤ ਚੰਗੀ ਲੈਂਦੇ ਆ। ਤੁਸੀਂ ਦੇਖ ਸਕਦੇ ਹੋ, ਸਾਰੇ ਫਾਰਮਰਾਂ ਨੂੰ ਇਹ ਜਿਹੜੀ ਹੈਗੀ ਆ ਉਹ ਯੂਜ਼ ਜ਼ਰੂਰ ਕਰਨੀ ਚਾਹੀਦੀ ਹੈ। ਬਹੁਤ ਵਧੀਆ ਰਿਜ਼ਲਟ ਮਿਲਦਾ ਇਹਦਾ। ਹਰ ਇੱਕ ਫਾਰਮਰ ਨੂੰ ਇਹ ਹੇਅ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਸਮੇਂ ਦੀ ਜ਼ਰੂਰਤ ਹੈ। ਜੇ ਆਪਾਂ ਖਰਚੇ ਘਟਾਉਣੇ ਆ ਚੰਗੀ, ਆ ਦੇਖੋ ਤੁਸੀਂ ਕਿਸ ਤਰ੍ਹਾਂ ਖਾ ਰਹੀ ਹੈ। ਤਾਂ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਸਮੇਂ ਦੇ ਹਿਸਾਬ ਨਾਲ ਵਰਤਣੀਆਂ ਪੈਣਗੀਆਂ, ਜ਼ਰੂਰੀ ਆ। ਬਹੁਤ ਅੱਛਾ ਰਿਜ਼ਲਟ ਆਪਾਂ ਨੂੰ ਅੱਜ ਦੇ ਟਾਈਮ ਇਹਦਾ ਮਿਲ ਰਿਹਾ ਹੈਗਾ। ਆਪਾਂ ਤਾਂ ਪਿਛਲੇ ਸਾਲ ਤੋਂ ਇਹਨੂੰ ਯੂਜ਼ ਕਰਦੇ ਹਾਂ, 2 ਸਾਲ ਹੋ ਗਏ, ਆਪਾਂ ਨੂੰ ਬਹੁਤ ਟੌਪ ਦੇ ਰਿਜ਼ਲਟ ਮਿਲਦੇ। ਸਾਰੀਆਂ ਵੱਛੀਆਂ ਜਿਹੜੀਆਂ ਆਪਾਂ ਮਿਰਕਲ ਪਲੇਸਰ ਤੇ ਅਲਵੋਰ ਤੇ ਤਿਆਰ ਕੀਤੀਆਂ ਹੋਈਆਂ ਨੇ। ਹੁਣ ਦੇਖੋ ਤੁਸੀਂ, ਦੇਖੋ ਕਿਸ ਤਰ੍ਹਾਂ ਖਾ ਰਹੀ ਹੈ। ਨਾਲੇ ਤਾਂ ਇਹਦੀ ਰੂਮੀਨੇਸ਼ਨ ਵਧੀਆ ਹੋਊਗੀ, ਇਹਨੂੰ ਚਬਾ ਕੇ ਖਾ ਰਹੀ ਆ। ਬਹੁਤ ਵਧੀਆ ਰਿਜ਼ਲਟ ਮਿਲਦਾ। ਸਾਰਿਆਂ ਨੂੰ ਇਹ ਚੀਜ਼ ਵਰਤਣੀ ਚਾਹੀਦੀ ਹੈ ਜੀ। ਧੰਨਵਾਦ ਜੀ।